ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਪ੍ਰੋਬਲਮ ਸੀ ਤੁਹਾਨੂੰ, ਕਿੰਨਾ ਟਾਈਮ ਹੋ ਗਿਆ ਤੇ ਸਾਡੇ ਕੋਲ ਕਿੰਨੇ ਦਿਨ ਹੋ ਗਏ ਟ੍ਰੀਟਮੈਂਟ ਕਰਾਉਂਦੇ ਨੂੰ?
ਸਰ, ਮੈਨੂੰ ਜੀ ਪ੍ਰੋਬਲਮ ਸੀ ਤੇਜ਼ਾਬ ਦੀ, ਗੈਸ ਦੀ, ਲੱਤਾਂ ਭਾਰੀਆਂ ਸੀ, ਦਰਦ ਬਹੁਤ ਹੁੰਦਾ ਸੀਗਾ ਤੇ ਇਹ ਕਮ ਸੇ ਕਮ 10 ਸਾਲ ਦੀ ਪ੍ਰੋਬਲਮ ਸੀਗੀ।
ਠੀਕ ਹੈ।
ਜਿਹਦੇ 'ਚ ਮੈਨੂੰ ਹੁਣ 8-6 ਦਿਨ ਹੋ ਗਏ ਜੀ ਤੁਹਾਡੇ ਕੋਲੇ ਆਉਂਦੇ ਨੂੰ। ਪਰ ਮੈਨੂੰ ਬਹੁਤ ਵਧੀਆ ਜਾਣੀ ਸਰੀਰ ਮੇਰਾ ਦੱਸਦਾ ਵੀ ਠੀਕ ਆ, ਮੈਂ ਬਿਲਕੁਲ ਸਹੀ ਆ।
ਠੀਕ ਹੈ। ਠੀਕ ਹੈ, ਤੇ ਪਹਿਲਾਂ ਕੈਪਸੂਲ ਵੀ ਲੈਂਦੇ ਸੀ?
ਹਾਂਜੀ, ਤੇਜ਼ਾਬ ਵਾਲਾ ਕੈਪਸੂਲ ਮੈਨੂੰ ਤਕਰੀਬਨ ਦੂਜੇ ਦਿਨ ਲੈਣਾ ਪੈਂਦਾ ਸੀਗਾ ਜੀ।
ਤੇ ਕੀ ਸਮੱਸਿਆ ਆਉਂਦੀ ਸੀ ਤੇਜ਼ਾਬ ਬਣਨ ਤੋਂ ਬਾਅਦ?
ਤੇਜ਼ਾਬ ਬਣਨ ਤੋਂ ਬਾਅਦ ਮੇਰੇ ਸਾਰਾ ਜਲਨ ਹੁੰਦੀ ਸੀਗੀ, ਢਿੱਡ ਬਹੁਤ ਟਾਈਟ ਰਹਿੰਦਾ ਸੀਗਾ, ਡਕਾਰ ਆਉਂਦੇ ਸੀਗੇ, ਨਾਲ ਟਾਇਲਟ ਆਉਂਦੀਆਂ ਸੀਗੀਆਂ ਵਾਰ-ਵਾਰ, ਜਿਹਦੇ ਕਰਕੇ ਲੂਜ਼ ਮੋਸ਼ਨ ਹੋ ਜਾਂਦੇ ਸੀਗੇ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਹੁਣ ਬਿਲਕੁਲ ਜੀ, ਜੋ ਤੁਹਾਡੇ ਕੋਲੇ ਆਉਣ ਲੱਗਿਆ 6 ਦਿਨ ਹੋ ਗਏ ਆ, ਬਹੁਤ ਵਧੀਆ ਰਿਲੈਕਸ ਫੀਲ ਕਰ ਰਹੇ ਆ ਜੀ।
ਹਾਂ। ਠੀਕ ਹੈ, ਤੇ ਸਾਡਾ ਕਿਵੇਂ ਪਤਾ ਲੱਗਿਆ ਜੀ?
ਤੁਹਾਡਾ ਜੀ ਆਪਣਾ ਇੰਸਟਾਗ੍ਰਾਮ ਤੋਂ ਤੁਹਾਡਾ ਪੇਜ ਦੇਖਿਆ ਜੀ, ਵੀਡੀਓ ਦੇਖੀਆਂ ਜੀ।
ਠੀਕ ਹੈ, ਵੀਡੀਓ ਦੇਖ ਕੇ ਆਏ ਹੋ।
ਹਾਂਜੀ।
ਅਸੀਂ ਕੋਈ ਦਵਾਈ ਦਿੱਤੀ ਤੁਹਾਨੂੰ, ਕੋਈ ਮਤਲਬ ਮਸ਼ੀਨ ਲਾਈ?
ਨਹੀਂ ਜੀ, ਨਹੀਂ। ਨਹੀਂ ਜੀ ਨਹੀਂ, ਕੋਈ ਮੈਡੀਸਨ ਨਹੀਂਗਾ, ਕੋਈ ਕੁਛ ਨਹੀਂਗਾ।
ਠੀਕ ਹੈ।
ਬਸ ਤੁਸੀਂ ਜੋ ਕੀਤਾ ਥੈਰੇਪੀ ਰਾਹੀਂ ਕੀਤਾ ਜੀ।
ਠੀਕ ਹੈ, ਤੇ ਤੁਸੀਂ ਜਿਹੜਾ ਤੁਹਾਨੂੰ ਪੇਸ਼ੈਂਟ ਦੇਖ ਰਿਹਾ ਹੈਗਾ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਤੁਹਾਡੇ ਵਾਲੀ, ਪੇਟ ਦੀ ਪ੍ਰੋਬਲਮ ਹੈ, ਜਿਵੇਂ ਤੇਜ਼ਾਬ ਗੈਸ ਬਣਦਾ, ਨਾਭੀ ਅਪਸੈਟ ਹੋਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਬਾਰੇ?
ਜੀ।
ਇੱਥੇ ਟ੍ਰੀਟਮੈਂਟ ਕਰਾਉਣ ਵਾਸਤੇ ਆਉਣਾ ਚਾਹੀਦਾ?
ਹਾਂਜੀ, ਮੈਂ ਕਹਿ ਰਿਹਾ ਜੀ ਕਿ ਬਠਿੰਡਾ ਸੈਂਟਰ ਹੈ ਜੀ, Dr.Satnam Singh ji, ਇਹਨਾਂ ਦਾ ਪੇਜ ਫੋਲੋ ਕਰੋ, ਇੰਸਟਾਗ੍ਰਾਮ ਤੇ ਵੀਡੀਓ ਜੀ ਦੇਖ ਕੇ ਜਰੂਰ ਫੋਲੋ ਕਰੋ ਜੀ, ਆਓ ਇੱਥੇ।
ਠੀਕ ਹੈ।
ਟ੍ਰੀਟਮੈਂਟ ਬਹੁਤ ਵਧੀਆ ਕਰ ਰਹੇ ਜੀ।
ਠੀਕ ਹੈ, ਤੇ ਤੁਹਾਨੂੰ ਕਿੰਨੇ ਪਰਸੈਂਟ ਫਰਕ ਹੈ ਇਸ ਟਾਈਮ 100 ਦੇ ਵਿੱਚੋਂ?
ਕਮ ਸੇ ਕਮ ਜੀ 90% ਸਹੀ ਆ ਜੀ ਮੈਂ।
ਫਰਕ ਲੱਗਦਾ। ਠੀਕ ਹੈ, ਤੇ ਹੁਣ ਉਹ ਗਟਾਰਾਂ ਜੀਆਂ ਆਉਂਦੀਆਂ ਤੁਹਾਨੂੰ?
ਨਾ ਜੀ ਨਾ, ਕੁਛ ਨਹੀਂ, ਬਿਲਕੁਲ ਨਹੀਂ।
ਤੇ ਜਾਂ ਫਿਰ ਉਹ ਤੇਜ਼ਾਬ ਜਿਹਾ ਬਣਦਾ?
ਕੁਛ ਨਹੀਂ, ਕੁਛ ਵੀ ਨਹੀਂ ਬਣ ਰਿਹਾ।
ਠੀਕ ਹੈ।
ਅੱਜ ਤੀਕ ਮੇਰੇ ਤੋਂ 6 ਦਿਨ ਹੋ ਗਏ ਆ, ਰੋਟੀ ਪਾਣੀ ਸਹੀ ਮੈਂ ਖਾ ਰਿਹਾ, ਮਾਰਨਿੰਗ ਵੀ ਆ, ਸ਼ਾਮ ਨੂੰ ਵੀ।
ਕਿੰਨੇ ਦਿਨ ਦੱਸੇ ਤੁਹਾਨੂੰ ਮੈਂ ਫਰਕ ਪੈਣ ਚ?
ਫਰਕ ਪੈਣ 'ਚ ਤੁਸੀਂ ਹਫ਼ਤਾ ਇੱਕ ਕਿਹਾ ਸੀਗਾ ਜੀ।
ਹਫ਼ਤੇ 'ਚ ਕਿਹਾ ਸੀ ਫਰਕ ਪੈ ਜਾਣਾ, ਤੇ ਹਫ਼ਤੇ 'ਚ ਹੀ ਫਰਕ ਪੈ ਗਿਆ?
ਜੀ, ਪੈ ਗਿਆ ਸਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
Okay sir.